ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਹੈ ਸਾਰੇ ਭਰਾਵਾਂ ਦੇ, ਛੋਟਿਆਂ ਵੱਡਿਆਂ ਦੇ ਕਬੂਤਰ ਠੀਕ ਠਾਕ ਹੋਣਗੇ। ਲੋ ਬਾਈ, ਬੱਚੇ ਆਪਣੇ ਲਵੇ ਕੁਛ ਕੁ ਤਾਂ ਆਪਾਂ ਭੇਜ ਤੇ, ਤੇ ਕੁਛ ਕੁ ਆਪਣੇ 7-8 ਬੱਚੇ ਆਪਾਂ ਹੋਰ ਸੇਲ ਕਰ ਸਕਦੇ ਹਾਂ। ਉਹਨਾਂ ਦੀ ਆਪਾਂ ਅੱਜ ਬਣਾ ਰਹੇ ਹਾਂ ਵੀਡੀਓ। ਬੱਚੇ ਤਿਆਰ ਨੇ, ਦਾਣੇ ਆਪ ਖਾਂਦੇ ਆ, ਪਾਣੀ ਵੀ ਪੀਂਦੇ ਆ, ਠੀਕ ਆ। ਤੇ ਬੱਚੇ ਪੂਰੇ ਰਿਜ਼ਲਟਡ ਨੇ ਆਪਣੇ, ਕੱਲੇ ਕੱਲੇ ਬੱਚੇ ਦੀ ਆਪਣੀ ਗਰੰਟੀ ਉੱਡਣ ਦੀ। ਬਾਕੀ ਜਿਹੜਾ ਪਰਖੀ ਬੰਦਾ ਉਹਨੂੰ ਆਪ ਹੀ ਦੀ ਜਾਣਗੇ ਵੀ ਕੀ ਚੀਜ਼ਾਂ ਨੇ, ਕੀ ਬਾਤਾਂ ਨੇ, ਹਨਾ। ਬੱਚੇ ਪੂਰੇ ਧਿਆਨ ਨਾਲ ਦੇਖ ਲਿਓ, ਕੱਲੇ ਕੱਲੇ ਬੱਚੇ ਦੀ ਆਪਣੀ ਉੱਡਣ ਦੀ ਗਰੰਟੀ ਹੋਊ। 7-8 ਬੱਚੇ ਆਪਾਂ ਸੇਲ ਕਰਨੇ ਆ, ਠੀਕ ਆ ਬਾਈ। ਤੇ ਰੇਟ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਪੂਰੇ ਐਨ ਜਾਣੀ ਕਿ ਆਪਣੇ ਰਿਜ਼ਲਟ ਵਾਲੇ ਕਬੂਤਰਾਂ ਦੇ ਬੱਚੇ ਆ। ਤੇ ਕੱਲਾ ਕੱਲਾ ਤੁਹਾਨੂੰ ਦਿਖਾਉਣੇ ਆ। ਆਹ ਆਪਣੇ ਲਾਲ ਚੀਨੇ ਕਬੂਤਰਾਂ ਦੇ ਬੱਚੇ ਆ, ਇਹਨਾਂ ਦੀ ਮਾਂ ਰੱਤੀ ਹੈਗੀ, ਇਹ ਆਪਣੀ ਰੱਤੀ ਕਬੂਤਰੀ ਦੇ ਬੱਚੇ ਆ। ਤੇ ਇੱਕ ਕਾਲਾ ਚੀਨਾ ਕੱਢਿਆ, ਇੱਕ ਆਹ ਕਲਰ ਬਹੁਤ ਸੋਹਣਾ ਮਖਿਆ ਆਪਣਾ ਚੌਕਲੇਟੀ ਫਿਕਲਾ ਜਿਹਾ ਕੱਢਿਆ, ਹਨਾ। ਤੇ ਬਾਕੀ ਹੁਣ ਤੁਹਾਨੂੰ ਦਿਖਾਉਣੇ ਆ ਰਾਜਨ ਵਾਲਿਆਂ ਦੇ। ਆਹ ਦੇਖੋ, ਕਈ ਭਰਾਵਾਂ ਦੇ ਪਹਿਲਾਂ ਵੀ ਫੋਨ ਆਏ ਸੀ ਬਾਈ ਰਾਜਨ ਵਾਲੇ ਵੱਡੇ ਯਾਰ ਹੱਥੋਂ ਇੰਨੇ ਪੈਸੇ ਲਾਉਣ ਜੋਗੇ ਨਹੀਂ ਹੈਗੇ, ਹਨਾ। ਤੇ ਆਹ ਆਪਣੇ ਜਮਾ ਪਿਓਰ ਰਾਜਨ ਵਾਲੇ ਕਬੂਤਰ ਆ, ਦੇਖ ਲਓ, ਉਹਨਾਂ ਦਾ ਬੱਚੇ ਨੇ। ਠੀਕ ਹੈ ਬਾਈ। ਇਹਨਾਂ ਦੀ ਲਾਈਨ ਸਾਰੀ ਜਿੱਤਦੀ ਆਏ ਸਾਲ ਬਾਈ ਆਪਣੇ ਕੋਲੇ। ਆਹ ਦੇਖ ਲਓ, ਪੂਰੇ ਹੈਲਥੀ ਬੱਚੇ ਨੇ ਬਾਈ, ਪੂਰੇ ਐਨ ਫਿੱਟ ਫਾਟ ਬੱਚੇ ਨੇਗੇ। ਕਰ ਲਓ ਸ਼ੌਂਕ। ਹੋਰ ਦਿਖਾਉਣੇ ਤੁਹਾਨੂੰ ਬੱਚੇ ਆਪਾਂ। ਆਹ ਆਪਣੇ ਰਾਜਨ ਵਾਲੇ ਚਿੱਟੀਆਂ ਦੇ ਨੇ, ਉਹਨਾਂ ਦਾ ਬੱਚਾ ਗਾ ਆਹ, ਜਿਹੜਾ ਆਹ ਬੱਚਾ ਗਾ, ਇਹ ਰਾਜਨ ਵਾਲੇ ਚਿੱਟੀਆਂ ਦੇ ਕਬੂਤਰ ਆ, ਉਹਨਾਂ ਦਾ ਬੱਚਾ ਚਿੱਟੀਆਂ ਵਾਲਿਆਂ ਚੋਂ। ਇਹ ਚਿੱਟੀਆਂ ਦਾ ਬਣੂਗਾ। ਇਹ ਬਹੁਤ ਭੈੜੇ ਬਾਈ, ਜਿਹੜੇ ਮੰਨ ਲਾ ਘਰ ਦੀਆਂ ਬਾਜ਼ੀਆਂ ਵਾਸਤੇ ਹੁੰਦੇ ਆ ਨਾ। ਆਹ ਰਾਜਨ ਵਾਲੇ ਨੇ ਜਿਹੜੇ ਲਾਲ ਸਿਰੇ ਤੇ ਚਿੱਟੀਆਂ ਦੇ ਰਾਜਨ ਵਾਲੇ, ਇਹ ਘਰ ਦੀਆਂ ਬਾਜ਼ੀਆਂ ਵਾਸਤੇ ਵੀ, ਇਹ ਘਰੇ ਬਹੁਤ ਉਡਾਵੇ ਕਬੂਤਰ ਆ ਬਾਈ ਇਹ।
ਠੀਕ ਆ। ਆਹ ਇਹਦਾ ਭਾਈ ਆ ਜਿਹੜਾ ਹੁਣ ਛੱਡਿਆ। ਇਹ ਹਜੇ ਅੱਖਾਂ ਸਾਫ਼ ਨਹੀਂ ਕਰੀਆਂ, ਪਤਾ ਨਹੀਂ ਚਿੱਟੀਆਂ ਕਰੂ, ਪਤਾ ਨਹੀਂ ਕਿਹੜੀਆਂ ਕਰੂਗਾ। ਇਹ ਉਹਦਾ ਭਾਈ ਆ, ਠੀਕ ਆ। ਕੱਲੇ ਕੱਲੇ ਬੱਚੇ ਦੀ ਬਾਈ ਗਾਰੰਟੀ ਹੋਊ ਆਪਣੀ ਉੱਡਣ ਦੀ। ਆਹ ਕਹਿੰਦਾ ਕਬੂਤਰ ਇਹਦੇ ਖੰਭ ਖਾ ਗਿਆ ਸੀ ਬੱਚੇ ਦੇ, ਆ ਗਏ ਊਂ ਤਾਂ ਹੁਣ। ਇਹ ਵੀ ਰਾਜਨ ਵਾਲਿਆਂ ਦਾ ਬੱਚਾ ਹੈਗਾ, ਦਿਖਾਉਣਾ ਤੁਹਾਨੂੰ। ਇਹ ਬੱਚਾ ਵੀ ਰਾਜਨ ਵਾਲਿਆਂ ਦੀ ਆ। ਆਹ ਬੱਚੇ ਨੇ ਬਾਈ ਸਾਰੇ, ਜਿਹੜੇ ਭਰਾ ਨੇ ਲੈਣੇ ਆ ਕਰਿਓ ਕਾਲ ਜਲਦ ਤੋਂ ਜਲਦ, ਠੀਕ ਆ। 2, 4, 6, 7 ਬੱਚੇ ਆ ਭਰਾ, ਠੀਕ ਆ। ਨੰਬਰ ਆਪਣਾ ਹੈਗਾ 7696032300। ਬਾਕੀ ਉੱਦਾਂ ਵੀ ਆਪਾਂ ਵੀਡੀਓ ਪਾ ਦਾਂਗੇ, ਠੀਕ ਆ। ਨੰਬਰ ਆਪਾਂ ਊਂ ਵੀ ਲਿਖ ਦਾਂਗੇ ਤੇ ਵੀਡੀਓ 'ਚ ਵੀ ਬੋਲਤਾ, ਠੀਕ ਆ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਬੱਚੇ ਆਪਣੇ ਲਵੇ ਸੱਚ ਮਗਰ ਵੀ ਤਿਆਰ ਹੋ ਰਹੇ ਨੇ ਹੋਰ ਵੀ, ਜੇ ਕਿਸੇ ਨੇ 10 ਦਿਨਾਂ ਤੱਕ ਵੀ ਆਪਣੇ ਕੋਲੋਂ ਬੱਚੇ ਮਿਲ ਜਾਣਗੇ। ਆ ਦੇਖ, ਆਹ ਥੱਲੇ ਬੈਠੇ ਆ, ਇਹ ਇਦੋਂ ਥੋੜ੍ਹੇ ਜਿਹੇ ਛੋਟੇ ਆ ਬਸ, ਇਹ ਆ ਉਹ ਹਜੇ ਐਂ ਵੀ ਦਾਣੇ ਨਹੀਂ ਖਾਣ ਲੱਗੇ। ਤੇ ਓਕੇ ਭਰਾਵੋ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।